ਸੋ ਅਸੀਂ ਦੇਖ ਰਹੇ ਸੀ ਪ੍ਰਭੂ ਯੀਸ਼ੂ ਮਸੀਹ ਦਾ ਪਾਣੀ ਉੱਤੇ ਚੱਲਣਾ ਔਰ ਇਹ ਉਸ ਦੇ ਵਿੱਚ 16ਵਾਂ ਵੀਡੀਓ ਆ। ਔਰ ਪਿਛਲੇ ਵੀਡੀਓ ਦੇ ਵਿੱਚ ਅਸੀਂ ਦੇਖਿਆ ਸੀ ਕਿਸ ਪ੍ਰਕਾਰ ਪਤਰਸ ਜੋ ਆ, ਉਹਨੇ ਜਦੋਂ ਸੱਜੇ ਖੱਬੇ ਧਿਆਨ ਦਿੱਤਾ ਤੂਫਾਨ ਦੀ ਔਰ ਆਪਣਾ ਧਿਆਨ ਕੇਂਦਰਿਤ ਕੀਤਾ ਔਰ ਵਚਨ 'ਚ ਲਿਖਿਆ ਉਹ ਡਰ ਗਿਆ ਔਰ ਡੁੱਬਣ ਲੱਗਾ। ਸੋ ਇਸ ਦੇ ਵਿੱਚ ਅਸੀਂ ਕਾਫੀ ਕੁਝ ਸਿੱਖਿਆ ਸੀਗਾ, ਇਸ ਨੂੰ ਕਾਫੀ ਖੋਲ੍ਹ ਕੇ ਅਸੀਂ ਸਿੱਖਿਆ ਸੀ। ਸੋ ਉਸ ਸਾਰੀ ਚੀਜ਼ ਨੂੰ ਸਿੱਖਣ ਦੇ ਲਈ ਤੁਸੀਂ ਪਿਛਲੇ ਨੰਬਰ ਜੋ 15 ਨੰਬਰ ਦਾ ਵੀਡੀਓ ਤੁਸੀਂ ਦੇਖ ਸਕਦੇ ਹੋ। ਸੋ ਅੱਜ ਅਸੀਂ ਅੱਗੇ ਵਧਦੇ ਹਾਂ ਮੱਤੀ 14 ਅਧਿਆਏ ਉਸ ਦਾ 30 ਵਚਨ ਦੇ ਵਿੱਚ ਇਸ ਜਗ੍ਹਾ ਲਿਖਿਆ, ਪਰ ਪੌਣ ਵੇਖ ਕੇ ਡਰਿਆ ਅਰ ਜਾਂ ਡੁੱਬਣ ਲੱਗਾ ਤਾਂ ਚੀਕ ਮਾਰ ਕੇ ਬੋਲਿਆ, ਪ੍ਰਭੂ ਜੀ ਮੈਨੂੰ ਬਚਾ ਲੈ। ਸੋ ਇਸ ਜਗ੍ਹਾ ਤੇ ਲਿਖਿਆ ਚੀਕ ਮਾਰ ਕੇ ਬੋਲਿਆ, ਹਿੰਦੀ 'ਚ ਲਿਖਿਆ चिल्लाकर बोला। ਦੇਖੋ, ਪ੍ਰਾਰਥਨਾ ਕਰਨ ਦਾ ਢੰਗ ਵੀ ਕਈ ਵਾਰ ਬਦਲ ਜਾਂਦਾ ਆ ਜਦੋਂ ਵਕਤ ਹਾਲਾਤ ਬਦਲਦੇ ਆ। ਕਿਉਂਕਿ ਇਹੀ ਪਤਰਸ ਦੇਖੋ, ਬੇੜੀ 'ਚ ਖੜ੍ਹੇ ਹੋ ਕੇ ਇਹਨੇ ਕਿੰਨੇ ਸ਼ਾਂਤਮਈ ਢੰਗ ਨਾਲ, ਕਿੰਨੀ ਸਥਿਰਤਾ ਦੇ ਨਾਲ ਇੱਕ ਪ੍ਰਾਰਥਨਾ ਕੀਤੀ ਸੀ ਕਿ ਹੇ ਪ੍ਰਭੂ, ਜੇ ਤੁਸੀਂ ਹੋ ਤੇ ਫਿਰ ਮੈਨੂੰ ਵੀ ਆਗਿਆ ਦਿਓ ਕਿ ਮੈਂ ਪਾਣੀ ਉੱਤੇ ਚੱਲ ਕੇ ਤੁਹਾਡੇ ਕੋਲ ਆਵਾਂ। ਤੇ ਉਸ ਸਮੇਂ ਦੇਖੋ, ਉਸ ਸਮੇਂ ਉਹ ਚਿੱਲਾਇਆ ਨਹੀਂ, ਉਸ ਸਮੇਂ ਉਹ ਚੀਕਿਆ ਨਹੀਂ, ਉਸ ਸਮੇਂ ਉਹ ਕੀ ਆ, ਕੋਈ ਵੀ ਐਸੀ ਹੜਬੜਾਹਟ ਉਹਦੀ ਪ੍ਰਾਰਥਨਾ ਵਿੱਚ ਨਜ਼ਰ ਨਹੀਂ ਆਈ, ਕਿਉਂਕਿ ਹਾਲਾਤ ਜੋ ਆ ਸ਼ਾਂਤ ਸੀ, ਬੇੜੀ ਵਿੱਚ ਖੜ੍ਹਾ ਸੀ, ਇੱਕ ਸੁਰੱਖਿਅਤ ਸੀ ਆਪਣੇ ਆਪ 'ਚ। ਤਾਂ ਉਸ ਸਮੇਂ ਉਹ ਕੀ ਆ, ਬੜੀ ਸਥਿਰ ਜਿਹੀ ਪ੍ਰਾਰਥਨਾ ਨਾਲ ਬੋਲਿਆ। ਪਰ ਜਿਸ ਸਮੇਂ ਉਹਦੇ ਹਾਲਾਤ ਬਦਲ ਗਏ, ਜਿਸ ਸਮੇਂ ਪਾਣੀ ਦੇ ਵਿੱਚ ਗੋਤੇ ਉਹਨੇ ਖਾਣੇ ਸ਼ੁਰੂ ਕੀਤੇ, ਉਸੇ ਵਕਤ ਉਹਦੀ ਪ੍ਰਾਰਥਨਾ ਕਰਨ ਦਾ ਢੰਗ ਵੀ ਬਦਲ ਗਿਆ। ਇੱਕ ਸ਼ਾਂਤ ਔਰ ਇੱਕ ਸਥਿਰ ਜਿਹੀ ਪ੍ਰਾਰਥਨਾ ਨਹੀਂ ਹੁਣ, ਹੁਣ ਚੀਕਣਾ ਔਰ ਚਿੱਲਾਉਣਾ ਆ ਗਿਆ ਆ ਪ੍ਰਾਰਥਨਾ ਦੇ ਵਿੱਚ। ਸੋ ਇਹ ਆ ਮਤਲਬ ਇੱਕ ਵਿਸ਼ਵਾਸੀ ਜਦੋਂ ਇੱਕ ਸ਼ੁਰੂਆਤੀ ਦੌਰ 'ਚ ਹੁੰਦਾ ਆ, ਕਿਉਂਕਿ ਪਤਰਸ ਨੇ ਅਜੇ ਪਵਿੱਤਰ ਆਤਮਾ ਦਾ ਭਰਪੂਰੀ ਨਹੀਂ ਪਾਇਆ, ਅਜੇ ਉਹਨੇ ਉਹ ਸਾਮਰਥ ਨਹੀਂ ਪਾਈ, ਅਜੇ ਉਹ ਇੱਕ ਪ੍ਰਕਾਰ ਨਾਲ ਉਹ ਅੰਡਰ ਟ੍ਰੇਨਿੰਗ 'ਚ ਆ, ਅਜੇ ਉਹ ਪੂਰੀ ਤਰ੍ਹਾਂ ਤਿਆਰ ਨਹੀਂ ਆ। ਸੋ ਉਸ ਸਮੇਂ ਦੇਖੋ, ਜਿਸ ਤਰ੍ਹਾਂ ਹੀ ਹਾਲਾਤ ਬਦਲੇ ਆ, ਇੱਕ ਘਬਰਾਹਟ ਨਾਲ ਭਰ ਗਿਆ ਉਹਦਾ ਦਿਲ, ਇੱਕ ਪ੍ਰਕਾਰ ਦੇ ਇੱਕ ਸਹਿਮ ਦੇ ਨਾਲ ਭਰ ਗਿਆ ਉਹਦਾ ਦਿਲ, ਔਰ ਉਹਦਾ ਉਹ ਸਹਿਮ, ਉਹਦੀ ਘਬਰਾਹਟ ਉਹਦੀ ਪ੍ਰਾਰਥਨਾ ਦੇ ਵਿੱਚ ਨਜ਼ਰ ਆਈ। ਉਹਦੀ ਪ੍ਰਾਰਥਨਾ ਕਰਨ ਦੇ ਢੰਗ ਤਰੀਕੇ ਤੋਂ ਹੀ ਝਲਕ ਰਿਹਾ ਆ ਕਿ ਪਤਰਸ ਕਿੰਨਾ ਘਬਰਾ ਚੁੱਕਾ ਆ। ਇਸ ਲਈ ਅੱਜ ਬਹੁਤ ਸਾਰੇ ਵਿਸ਼ਵਾਸੀਆਂ ਦੀ ਪ੍ਰਾਰਥਨਾ ਕਰਨ ਦਾ ਢੰਗ ਤਰੀਕੇ ਤੋਂ ਹੀ ਪਤਾ ਚੱਲ ਜਾਂਦਾ ਆ ਕਿ ਇੱਕ ਘਬਰਾਹਟ ਨੇ, ਇੱਕ ਸਹਿਮ ਨੇ, ਇੱਕ ਡਰ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਘੇਰਿਆ ਹੋਇਆ ਹੈ। ਕਿਉਂਕਿ ਜਦੋਂ ਵੀ ਅਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਮਹਿਸੂਸ ਕਰਦੇ ਹਾਂ ਆਤਮਾ ਦੇ ਵਿੱਚ, ਜਦੋਂ ਅਸੀਂ ਪੂਰੀ ਤਰ੍ਹਾਂ ਉਸ ਸਾਮਰਥ ਨਾਲ ਭਰਪੂਰ ਹੋ ਕੇ, ਵਚਨ ਨਾਲ ਭਰਪੂਰ ਹੋ ਕੇ, ਜਦੋਂ ਇੱਕ ਸਥਿਰ ਚਾਲ ਅਸੀਂ ਚੱਲ ਰਹੇ ਹੁੰਦੇ ਹਾਂ, ਉਸ ਸਮੇਂ ਉਹ ਸਾਡੇ ਮਨ ਦੀ ਸਥਿਰਤਾ, ਉਹ ਸਾਡੇ ਮਨ ਦਾ ਇੱਕ ਸੰਤੁਸ਼ਟੀ, ਉਹ ਸੈਟਿਸਫੈਕਸ਼ਨ ਜਿਹੜੀ ਹੁੰਦੀ ਆ, ਉਹ ਸਾਡੀ ਪ੍ਰਾਰਥਨਾ ਕਰਨ ਦੇ ਇੱਕ ਢੰਗ ਤਰੀਕੇ ਤੋਂ ਹੀ ਝਲਕਦੀ ਆ। ਅਸੀਂ ਕਿੰਨੇ ਆਰਾਮ ਦੇ ਨਾਲ, ਕਿੰਨੀ ਸਥਿਰਤਾ ਦੇ ਨਾਲ ਅਸੀਂ ਉਸ ਪਰਮੇਸ਼ਰ ਦੀ ਮਹਿਮਾ ਵੀ ਕਰ ਪਾਉਂਦੇ ਹਾਂ ਔਰ ਉਸ ਪਰਮੇਸ਼ਰ ਦੀ ਜਿਹੜੀ ਆ ਉਹਨੂੰ ਪੁਕਾਰਦੇ ਹਾਂ ਅਸੀਂ ਕਿੰਨੇ ਅੱਛੇ ਇੱਕ ਸਲੀਕੇ ਦੇ ਨਾਲ। ਪਰ ਬਹੁਤ ਸਾਰੇ ਵਿਸ਼ਵਾਸੀ ਜਿਹੜੇ ਆ, ਉਹਨਾਂ ਦੀ ਪ੍ਰਾਰਥਨਾ ਤੋਂ ਪਤਾ ਚੱਲ ਜਾਂਦਾ ਕਿ ਕਿੰਨਾ ਡਰ ਔਰ ਘਬਰਾਹਟ ਨਾਲ ਭਰੇ ਹੋਏ ਆ। ਸੋ ਇਸ ਲਈ ਪਰਮੇਸ਼ਰ ਚਾਹੁੰਦਾ ਆ, ਪਰਮੇਸ਼ਰ ਹਰ ਇੱਕ ਵਿਸ਼ਵਾਸੀ ਤੋਂ ਇਹ ਉਮੀਦ ਰੱਖਦਾ ਹੈ ਕਿ ਉਹ ਇਸ ਚੀਜ਼ ਨੂੰ ਅੱਛੀ ਤਰ੍ਹਾਂ ਸਮਝ ਲੇ, ਇਸ ਗੱਲ ਨੂੰ ਅੱਛੀ ਤਰ੍ਹਾਂ ਜਾਣ ਲੇ ਕਿ ਸਾਡੇ ਜੀਵਨ ਦੇ ਹਾਲਾਤ ਬਦਲ ਸਕਦੇ ਆ, ਵਕਤ ਬਦਲ ਸਕਦਾ ਹੈ, ਮਾਹੌਲ ਬਦਲ ਸਕਦਾ ਆ, ਪਰ ਉਹ ਸਰਵ ਸ਼ਕਤੀਮਾਨ ਪਰਮੇਸ਼ਰ ਜੋ ਆ, ਉਹ ਕਦੀ ਨਹੀਂ ਬਦਲਦਾ। ਉਹ ਪਰਮੇਸ਼ਰ ਕਦੀ ਨਹੀਂ ਬਦਲ ਸਕਦਾ। ਹਾਲਾਤ ਬਦਲ ਸਕਦੇ ਆ, ਪਰ ਖੁਦਾ ਨਹੀਂ ਬਦਲ ਸਕਦਾ। ਇਸ ਲਈ ਖੁਦਾ ਦੇ ਵਚਨ ਵਿੱਚ ਲਿਖਿਆ ਆ, ਇਬਰਾਨੀ 13 ਅਧਿਆਇ ਉਸ ਦਾ 8 ਵਚਨ 'ਚ ਲਿਖਿਆ, ਪ੍ਰਭੂ ਯੀਸ਼ੂ ਮਸੀਹ ਅੱਜ, ਕੱਲ੍ਹ ਔਰ ਯੁੱਗੋ ਯੁੱਗ ਇੱਕੋ ਜਿਹਾ ਆ, ਇੱਕੋ ਜਿਹਾ ਪਰਮੇਸ਼ਰ। ਔਰ ਮਲਾਕੀ ਦੀ ਪੁਸਤਕ ਤੀਸਰਾ ਅਧਿਆਇ ਉਸ ਦਾ 6 ਵਚਨ 'ਚ ਪਰਮੇਸ਼ਰ ਆਖਦਾ ਆ, ਕਿਉਂ ਜੋ ਮੈਂ ਯਹੋਵਾ ਅਟਲ ਹਾਂ, ਇਸੇ ਕਾਰਨ ਹੇ ਯਾਕੂਬ ਦੇ ਪੁੱਤਰੋ, ਤੁਸੀਂ ਨਹੀਂ ਮੁੱਕੇ। ਪਰਮੇਸ਼ਰ ਕਹਿ ਰਿਹਾ, ਮੈਂ ਕਦੀ ਵੀ ਨਾ ਬਦਲਣ ਵਾਲਾ ਪਰਮੇਸ਼ਰ ਹਾਂ ਔਰ ਇਹੀ ਇੱਕ ਕਾਰਨ ਹੈ ਕਿ ਤੁਸੀਂ ਅਜੇ ਤੱਕ ਖਤਮ ਨਹੀਂ ਹੋਏ। ਸੋ ਖੁਦਾ ਚਾਹੁੰਦਾ ਕਿ ਅਸੀਂ ਇਸ ਗੱਲ ਨੂੰ ਅੱਛੀ ਤਰ੍ਹਾਂ ਸਮਝ ਲਈਏ, ਜਾਣ ਲਈਏ ਕਿ ਹਾਲਾਤ ਚਾਹੇ 100 ਵਾਰੀ ਬਦਲ ਜਾਣ, ਪਰ ਮੇਰਾ ਪਰਮੇਸ਼ਰ ਕਦੀ ਵੀ ਬਦਲਣ ਵਾਲਾ ਨਹੀਂ ਆ। ਉਹਦਾ ਸਾਮਰਥ, ਉਹਦੀ ਯੋਗਤਾ, ਉਹ ਕਦੀ ਬਦਲ ਨਹੀਂ ਸਕਦੀ। ਇਸ ਲਈ ਜਿਹੜਾ ਸ਼ਾਂਤ ਔਰ ਸਥਿਰ ਮਾਹੌਲ 'ਚ ਸਾਨੂੰ ਸੰਭਾਲਣ ਦੀ ਤਾਕਤ ਰੱਖਦਾ ਆ, ਉਹ ਵਿਗੜੇ ਹੋਏ ਹਾਲਾਤਾਂ ਵਿੱਚ ਵੀ ਸਾਨੂੰ ਸੰਭਾਲਣ ਦੀ ਸਾਮਰਥ ਰੱਖਦਾ ਆ। ਇਸ ਲਈ ਹਾਲਾਤ ਜੋ ਆ, ਉਹ ਸਾਡੇ ਨਿਯੰਤਰਣ ਤੋਂ ਬਾਹਰ ਚਲੇ ਜਾਂਦੇ ਆ ਕਈ ਵਾਰ। ਅਕਸਰ ਸਾਡੇ ਨਿਯੰਤਰਣ ਤੋਂ ਬਾਹਰ ਜਾ ਸਕਦੇ ਆ ਹਾਲਾਤ, ਪਰ ਇਸ ਗੱਲ ਨੂੰ ਪ੍ਰਭੂ ਚਾਹੁੰਦਾ ਹਰ ਵਿਸ਼ਵਾਸੀ ਸਮਝ ਲਏ, ਜਾਣ ਲਏ ਕਿ ਕੋਈ ਵੀ ਐਸਾ ਹਾਲਾਤ ਨਹੀਂ ਜਿਹੜਾ ਉਹ ਸਾਡੇ ਪਰਮੇਸ਼ਰ ਦੇ ਕੰਟਰੋਲ ਤੋਂ ਬਾਹਰ ਹੋ ਸਕੇ ਜਾਂ ਉਹ ਪਰਮੇਸ਼ਰ ਦੇ ਨਿਯੰਤਰਣ ਤੋਂ ਬਾਹਰ ਚਲਾ ਜਾਏ। ਉਹ ਪਰਮੇਸ਼ਰ ਜੋ ਆ, ਉਹ ਤੀਸਰੇ ਆਕਾਸ਼ ਦੇ ਵਿੱਚ, ਤੀਸਰੇ ਸਵਰਗ ਦੇ ਵਿੱਚ ਇੱਕ ਸਿੰਘਾਸਨ ਤੇ ਬੈਠ ਕੇ ਉਹ ਹਕੂਮਤ ਕਰਦਾ ਆ, ਉਹ ਰਾਜ ਕਰਦਾ ਆ। ਕੋਈ ਵੀ ਹਾਲਾਤ ਐਸਾ ਨਹੀਂ ਜਿਸ ਦੇ ਉੱਪਰ ਪਰਮੇਸ਼ਰ ਹਕੂਮਤ ਨਾ ਕਰ ਪਾਏ। ਇਸ ਲਈ ਕਦੀ ਵੀ ਉਹ ਪਰਮੇਸ਼ਰ ਦਾ ਸਿੰਘਾਸਨ ਦੇ ਉੱਪਰ ਅਦਲਾ ਬਦਲੀ ਨਹੀਂ ਹੁੰਦੀ ਕਿ ਕਦੀ ਸਿੰਘਾਸਨ ਤੇ ਪਰਮੇਸ਼ਰ ਬੈਠ ਗਿਆ ਔਰ ਕਦੀ ਸ਼ੈਤਾਨ ਬੈਠ ਗਿਆ ਜਾਂ ਕਦੀ ਕੋਈ ਮਨੁੱਖ ਬੈਠ ਗਿਆ। ਨਹੀਂ, ਹਰ ਵਕਤ, ਹਰ ਹਾਲਾਤ, ਹਰ ਪ੍ਰਕਾਰ ਦੀ ਪਰਿਸਥਿਤੀ ਦੇ ਵਿੱਚ ਉਹ ਸਰਵ ਸ਼ਕਤੀਮਾਨ ਪਰਮੇਸ਼ਰ ਯਹੋਵਾ ਹੀ ਰਾਜ ਕਰਦਾ ਆ। ਉਹ ਤੀਸਰੇ ਸਿੰਘਾਸਨ ਤੇ, ਤੀਸਰੇ ਆਕਾਸ਼ ਦੇ ਵਿੱਚ ਬੈਠ ਕੇ, ਉਸ ਸਿੰਘਾਸਨ ਤੇ ਬੈਠ ਕੇ ਰਾਜ ਕਰਨ ਵਾਲਾ ਉਹ ਇੱਕ ਹੀ ਆ, ਉਹ ਯਹੋਵਾ ਪਰਮੇਸ਼ਵਰ ਆ, ਉਹ ਪ੍ਰਭੂ ਯੀਸ਼ੂ ਮਸੀਹ ਆ, ਜਿਸ ਦੀ ਅਸੀਂ ਉਪਾਸਨਾ ਕਰਦੇ ਹਾਂ, ਜਿਹਨੂੰ ਦੇਖ ਕੇ ਅਸੀਂ ਚੱਲਦੇ ਹਾਂ। ਔਰ ਇਹ ਭੇਤ ਨੂੰ, ਇਸ ਵਚਨ ਨੂੰ ਜਿਹੜਾ ਵਿਸ਼ਵਾਸੀ ਸਿੱਖ ਲੈਂਦਾ ਹੈ, ਜਾਣ ਲੈਂਦਾ ਆ, ਉਹ ਵਿਅਕਤੀ ਚਾਹੇ ਬੇੜੀ 'ਚ ਖੜ੍ਹਾ ਆ, ਚਾਹੇ ਉਹ ਸਥਿਰ ਔਰ ਸ਼ਾਂਤ ਜਿਹੇ ਹਾਲਾਤਾਂ ਵਿੱਚ ਖੜ੍ਹਾ ਆ, ਉਹ ਜਿੰਨੀ ਸਥਿਰਤਾ ਦੇ ਨਾਲ ਉਸ ਸਮੇਂ ਪ੍ਰਾਰਥਨਾ ਕਰੇਗਾ, ਉਹ ਓਨੀ ਹੀ ਸਥਿਰਤਾ ਨਾਲ ਉਦੋਂ ਵੀ ਪ੍ਰਾਰਥਨਾ ਕਰੇਗਾ ਜਦੋਂ ਉਹ ਜ਼ਿੰਦਗੀ ਦੇ ਕਿਸੇ ਮੌਕੇ ਵਿੱਚ ਲੜਖੜਾ ਵੀ ਜਾਏਗਾ। ਅਗਰ ਗੋਤੇ ਖਾਣ ਦੀ ਕੋਈ ਨੌਬਤ ਆ ਵੀ ਗਈ ਆ, ਅਗਰ ਹਾਲਾਤ ਇਸ ਕਦਰ ਅਗਰ ਡਾਵਾਂਡੋਲ ਹੋ ਵੀ ਗਏ ਆ, ਪਰ ਇੱਕ ਵਿਸ਼ਵਾਸੀ ਨੂੰ ਸਮਝ ਆ ਜਾਂਦਾ ਆ ਕਿ ਮੈਂ ਇਸ ਵਕਤ ਵੀ ਉਹ ਪਰਮੇਸ਼ਰ ਦੇ ਕੰਟਰੋਲ 'ਚ ਆ, ਉਹਦੇ ਨਿਯੰਤਰਣ 'ਚ ਆ। ਇਸ ਵਕਤ ਵੀ ਮੈਨੂੰ ਖੁਦਾ ਸੰਭਾਲਣ ਦੀ ਉਹ ਸਾਮਰਥ ਰੱਖਦਾ ਆ। ਇਸ ਲਈ ਪਤਰਸ ਜੋ ਆ, ਉਸ ਦੇ ਅੰਦਰ ਚਿੱਲਾਉਣਾ ਕਿਉਂ ਬਾਹਰ ਆਇਆ? ਉਹਦਾ ਚੀਕਣਾ ਕਿਉਂ ਬਾਹਰ ਆਇਆ? ਕਿਉਂ ਉਹਨੇ ਚਿੱਲਾ ਕੇ ਕਿਹਾ, "ਪ੍ਰਭੂ, ਮੈਨੂੰ ਬਚਾ ਲੈ"? ਕਿਉਂ? ਕਿਉਂਕਿ ਮਨ ਦੀ ਘਬਰਾਹਟ ਜਿਹੜੀ ਆ, ਉਸ ਦੇ ਚਿੱਲਾਉਣ ਦੇ ਵਿੱਚ ਕੀ ਹੋ ਗਈ? ਪੇਸ਼ ਹੋ ਗਈ, ਪ੍ਰਗਟ ਹੋ ਗਈ। ਇਸ ਲਈ ਪਰਮੇਸ਼ਰ ਚਾਹੁੰਦਾ ਇਹ ਚਿੱਲਾਉਣ ਵਾਲੀ ਪ੍ਰਾਰਥਨਾ ਜਿਹੜੀ ਆ, ਉਹ ਜਿਹੜੀ ਤੁਹਾਡੇ ਡਰ ਔਰ ਘਬਰਾਹਟ ਨੂੰ ਪ੍ਰਗਟ ਕਰਦੀ ਆ, ਇਹ ਪ੍ਰਾਰਥਨਾ ਕਰਨਾ ਜਿਹੜਾ ਆ, ਹਰ ਵਿਸ਼ਵਾਸੀ ਨੇ ਭੁੱਲ ਜਾਣਾ ਆ। ਇਹ ਪ੍ਰਾਰਥਨਾ ਕਰਨਾ ਹਰ ਵਿਸ਼ਵਾਸੀ ਨੇ ਛੱਡ ਦੇਣਾ ਆ। ਕਿਉਂ? ਕਿਉਂਕਿ ਸਥਿਰਤਾ ਦੇ ਨਾਲ, ਉਸ ਵਿਸ਼ਵਾਸ ਦੇ ਨਾਲ ਸਾਡੀ ਪ੍ਰਾਰਥਨਾ ਜਿਹੜੀ ਸਾਡੇ ਜ਼ੁਬਾਨ ਤੋਂ ਪ੍ਰਗਟ ਹੋਣੀ ਆ, ਸਾਡੀ ਘਬਰਾਹਟ ਦੇ ਨਾਲ ਨਹੀਂ। ਮਨੁੱਖੀ ਸੁਭਾਅ ਵਿੱਚ ਘਬਰਾਹਟ ਆਉਣਾ ਸੁਭਾਵਿਕ ਹੁੰਦਾ ਆ, ਪਰ ਸਭ ਤੋਂ ਵੱਡੀ ਗੱਲ ਆ ਕਿ ਕਦਮ ਨਾਲ ਕਦਮ ਮਿਲਾ ਕੇ ਖੁਦਾ ਦੇ ਨਾਲ ਜਦੋਂ ਅਸੀਂ ਚੱਲਦੇ ਚੱਲਦੇ ਅਸੀਂ ਸਿੱਖ ਜਾਂਦੇ ਹਾਂ, ਵਿਸ਼ਵਾਸ ਦੀ ਚਾਲ ਅਸੀਂ ਸਿੱਖ ਜਾਂਦੇ ਹਾਂ, ਤਾਂ ਉਸ ਸਮੇਂ ਫਿਰ ਅਸੀਂ ਸਿੱਖ ਜਾਂਦੇ ਹਾਂ ਕਿ ਕਿਸ ਪ੍ਰਕਾਰ ਅਸੀਂ ਸਿਰਫ ਵਿਸ਼ਵਾਸ ਵਾਲੀ ਪ੍ਰਾਰਥਨਾ, ਉਹ ਸਥਿਰਤਾ ਵਾਲੀ ਪ੍ਰਾਰਥਨਾ, ਉਹ ਦਲੇਰੀ ਵਾਲੀ ਪ੍ਰਾਰਥਨਾ ਕਰਨਾ ਅਸੀਂ ਸਿੱਖ ਜਾਂਦੇ ਹਾਂ, ਜਦੋਂ ਅਸੀਂ ਖੁਦਾ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਣਾ ਸਿੱਖ ਜਾਂਦੇ ਹਾਂ। ਇਸ ਲਈ ਪਤਰਸ ਨੂੰ ਤੁਸੀਂ ਦੇਖੋ, ਪਤਰਸ ਨੇ ਆਪਣਾ ਰਸੂਲਾਂ ਦੇ ਕਰਤੱਵ ਦੇ ਵਿੱਚ ਜਦੋਂ ਉਹਨੇ ਸੇਵਾ ਸ਼ੁਰੂ ਕੀਤੀ, ਸੇਵਕਾਈ ਕੀਤੀ, ਕਿੰਨੇ ਸਾਲ, ਪਤਰਸ ਨੂੰ ਇਹ ਵੀ ਪਤਾ ਚੱਲ ਗਿਆ ਕਿ ਹਾਂ, ਮੇਰੇ ਵਿਰੋਧੀ ਹੁਣ ਮੈਨੂੰ ਸਲੀਬ ਦੇ ਉੱਤੇ ਲਟਕਾ ਦੇਣਗੇ, ਮੇਰੇ ਵਿਰੋਧੀ ਜਿਹੜੇ ਆ ਹੁਣ ਮੈਨੂੰ ਜ਼ਰੂਰ ਖਤਮ ਕਰ ਦੇਣਗੇ।
ਉਹਨੂੰ ਪਤਾ ਚੱਲ ਗਿਆ, ਪਰ ਉਸ ਦੇ ਬਾਵਜੂਦ ਵੀ ਪਤਰਸ ਨੇ ਕਦੀ ਵੀ ਚਿੱਲਾ ਕੇ, ਚੀਕ ਮਾਰ ਕੇ, ਕਦੀ ਵੀ ਇਸ ਪ੍ਰਕਾਰ ਦੀ ਪ੍ਰਾਰਥਨਾ ਉਹਨੇ ਕਦੀ ਨਹੀਂ ਕੀਤੀ ਕਿ ਹੇ ਪ੍ਰਭੂ, ਮੈਨੂੰ ਬਚਾ ਲੈ। ਤੁਸੀਂ ਪ੍ਰਭੂ ਦੇ ਵਚਨ ਚੋਂ ਪੜ੍ਹ ਕੇ ਦੇਖ ਸਕਦੇ ਹੋ, ਦੂਸਰਾ ਪਤਰਸ 1 ਅਧਿਆਏ ਉਸ ਦਾ 14 ਵਚਨ ਚ ਪਤਰਸ ਜੋ ਆ, ਉਹ ਇਸ ਗੱਲ ਨੂੰ ਬਿਆਨ ਕਰਦਾ ਹੈ ਕਿ ਕਿਉਂ ਜੋ ਮੈਂ ਜਾਣਦਾ ਹਾਂ ਭਈ ਮੇਰੇ ਤੰਬੂ ਦੇ ਪੁੱਟੇ ਜਾਣ ਦਾ ਵੇਲਾ ਨੇੜੇ ਆ ਪੁੱਜਿਆ ਹੈ, ਜਿਵੇਂ ਸਾਡੇ ਪ੍ਰਭੂ ਯਿਸੂ ਮਸੀਹ ਨੇ ਮੈਨੂੰ ਪਤਾ ਵੀ ਦਿੱਤਾ ਸੀ। ਪ੍ਰਭੂ ਯੀਸ਼ੂ ਮਸੀਹ ਨੇ ਯੂਹੰਨਾ ਦੀ ਅੰਜੀਲ ਉਸ ਦਾ 21 ਅਧਿਆਏ ਉਸ ਦਾ 18 ਵਚਨ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਪਤਰਸ ਨੂੰ ਕਿਹਾ ਸੀ, ਮੈਂ ਤੈਨੂੰ ਸੱਚ-ਸੱਚ ਆਖਦਾ ਹਾਂ ਕਿ ਜਾਂ ਤੂੰ ਜਵਾਨ ਸੈਂ ਤਾਂ ਆਪਣਾ ਲੱਕ ਬੰਨ੍ਹ ਕੇ ਜਿੱਥੇ ਤੇਰਾ ਜੀ ਕਰਦਾ ਸੀ ਤੂੰ ਉੱਥੇ ਜਾਂਦਾ ਹੈ, ਪਰ ਜਾਂ ਤੂੰ ਬੁੱਢਾ ਹੋਵੇਂਗਾ ਤਾਂ ਆਪਣੇ ਹੱਥ ਲੰਮੇ ਕਰੇਂਗਾ ਅਤੇ ਕੋਈ ਹੋਰ ਤੇਰਾ ਲੱਕ ਬੰਨ੍ਹੇਗਾ ਔਰ ਜਿੱਥੇ ਤੇਰਾ ਜੀ ਨਾ ਕਰੇ ਉੱਥੇ ਤੈਨੂੰ ਲੈ ਜਾਵੇਗਾ। ਔਰ 19 ਵਚਨ 'ਚ ਲਿਖਿਆ, ਉਸਨੇ ਇਹ ਗੱਲ ਇਸ ਲਈ ਆਖੀ ਭਈ ਪਤਾ ਦੇਵੇ ਜੋ ਉਹ ਕਿਹੜੀ ਮੌਤ ਨਾਲ ਪਰਮੇਸ਼ਵਰ ਦੀ ਵਡਿਆਈ ਕਰੇਗਾ। ਔਰ ਇਹ ਕਹਿ ਕੇ ਉਹਨੂੰ ਆਖਿਆ, ਮੇਰੇ ਮਗਰ ਹੋ ਤੁਰ। ਸੋ ਇਹ ਦੋ ਆਇਤਾਂ ਦੇ ਵਿੱਚ ਯੀਸ਼ੂ ਮਸੀਹ ਨੇ ਉਹਨੂੰ ਸਭ ਸਾਫ਼ ਔਰ ਸਪਸ਼ਟ ਤੌਰ ਤੇ ਦੱਸ ਦਿੱਤਾ ਸੀ ਕਿ ਤੈਨੂੰ ਕਿਸ ਤਰ੍ਹਾਂ ਸਲੀਬ ਤੇ ਲਟਕਾਇਆ ਜਾਏਗਾ, ਤੇਰਾ ਲੱਕ ਬੰਨ੍ਹਿਆ ਜਾਏਗਾ, ਤੇਰੇ ਹੱਥ ਲੰਮੇ ਕੀਤੇ ਜਾਣਗੇ, ਤੈਨੂੰ ਉੱਥੇ ਖੜਿਆ ਜਾਊਗਾ ਜਿੱਥੇ ਤੇਰਾ ਜਾਣ ਦਾ ਮਨ ਨਹੀਂ ਹੋਏਗਾ। ਸੋ ਕਹਿਣ ਦਾ ਭਾਵ ਕਿ ਪਤਰਸ ਨੂੰ ਪਤਾ ਚੱਲ ਗਿਆ ਕਿ ਹੁਣ ਉਹ ਭਵਿੱਖਬਾਣੀ ਪੂਰੀ ਹੋਣ ਦਾ ਸਮਾਂ ਆ ਗਿਆ ਆ, ਜਿਸ ਤਰ੍ਹਾਂ ਦਾ ਮਾਹੌਲ ਮੇਰੇ ਖਿਲਾਫ ਬਣ ਰਿਹਾ ਹੈ। ਇਸ ਲਈ ਉਹ ਚਿੱਠੀ ਲਿਖ ਰਿਹਾ, ਕਹਿੰਦਾ, ਮੇਰੇ ਤੰਬੂ ਦੇ ਪੁੱਟੇ ਜਾਣ ਦਾ ਵੇਲਾ ਹੁਣ ਆ ਪੁੱਜਿਆ ਹੈ, ਜਿਸ ਤਰ੍ਹਾਂ ਯੀਸ਼ੂ ਮਸੀਹ ਨੇ ਪਹਿਲਾਂ ਹੀ ਮੈਨੂੰ ਖਬਰ ਦਿੱਤੀ ਸੀਗੀ। ਪਰ ਇਸ ਚੀਜ਼ ਨੂੰ ਦੇਖ ਕੇ ਪਤਰਸ ਇਹ ਨਹੀਂ ਕਹਿ ਰਿਹਾ ਕਿ ਪ੍ਰਭੂ, ਮੈਨੂੰ ਬਚਾ ਲੈ। ਉਹ ਚਿੱਲਾ ਨਹੀਂ ਰਿਹਾ, ਚੀਕ ਨਹੀਂ ਰਿਹਾ, ਬਲਕਿ ਉਹ ਇੰਤਜ਼ਾਰ ਕਰ ਰਿਹਾ ਕਿ ਹਾਂ, ਮੈਂ ਤਿਆਰ ਹਾਂ। ਪ੍ਰਭੂ ਦੀ ਅਗਰ ਮਰਜ਼ੀ ਹੈ ਕਿ ਮੈਂ ਸਲੀਬ ਤੇ ਲਟਕ ਕੇ ਮਰਾਂ, ਤਾਂ ਮੈਂ ਤਿਆਰ ਹਾਂ ਉਹਦੇ ਵਾਸਤੇ। ਸੋ ਇਹ ਫਰਕ ਦੇਖੋ, ਇਹ ਜੋ ਨਜ਼ਰ ਆ ਰਿਹਾ ਹੈ, ਕਿਉਂਕਿ ਹੁਣ ਕੋਈ ਡਰ, ਕੋਈ ਘਬਰਾਹਟ ਵਾਲੀ ਪ੍ਰਾਰਥਨਾ ਪਤਰਸ ਦੀ ਜ਼ੁਬਾਨ ਤੋਂ ਨਹੀਂ ਆ ਰਹੀ ਕਿ ਹੇ ਪ੍ਰਭੂ, ਮੈਨੂੰ ਬਚਾ ਲੈ। ਕਿੰਨੀ ਵਾਰ ਪਤਰਸ ਜੇਲ੍ਹ ਵਿੱਚ ਸੁੱਟਿਆ ਗਿਆ ਔਰ ਉੱਥੇ ਉਹ ਸੌਂ ਰਿਹਾ ਆ। ਤੁਸੀਂ ਦੇਖ ਸਕਦੇ ਜੇ ਰਸੂਲਾਂ ਦੇ ਕਰਤੱਬ 12 ਅਧਿਆਇ ਦੇ ਵਿੱਚ ਜਦੋਂ ਪਤਰਸ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਤਾਂ ਉਸ ਜਗ੍ਹਾ ਤੇ ਲਿਖਿਆ ਪਤਰਸ ਜਿਹੜਾ ਵਾ ਉਹ ਸੌਂ ਰਿਹਾ ਸੀਗਾ। ਪਤਰਸ ਚੈਨ ਦੀ ਨੀਂਦ ਸੌਂ ਰਿਹਾ ਸੀ। ਹੇ ਪਤਰਸ, ਤੈਨੂੰ ਇਹ ਨੀਂਦ ਕਿਸ ਤਰ੍ਹਾਂ ਆ ਗਈ ਜੇਲ੍ਹ ਦੇ ਵਿੱਚ? ਤੈਨੂੰ ਕੋਈ ਘਬਰਾਹਟ, ਕੋਈ ਡਰ ਨਹੀਂ ਲੱਗ ਰਿਹਾ? ਤੂੰ ਕੋਈ ਪ੍ਰਾਰਥਨਾ ਨਹੀਂ ਕਰ ਰਿਹਾ ਕਿ ਪ੍ਰਭੂ, ਮੈਨੂੰ ਬਚਾ ਲੈ? ਪਤਰਸ ਕੀ ਬੋਲੇਗਾ ਕਿ ਵਕਤ ਬਦਲੇ ਆ, ਹਾਲਾਤ ਬਦਲੇ ਆ। ਆਪਣੇ ਘਰ ਵਿੱਚ ਮੈਂ ਸੌਂ ਜਾਂਦਾ ਸੀਗਾ, ਕਿਸੇ ਵੀ ਵਿਸ਼ਵਾਸੀ ਦੇ ਘਰ ਵਿੱਚ ਮੈਂ ਸੌਂਦਾ ਸੀਗਾ, ਪਰ ਇਸ ਵਕਤ ਮੈਂ ਜੇਲ੍ਹ 'ਚ ਸੁੱਤਾ ਹਾਂ। ਹਾਲਾਤ ਬਦਲੇ ਆ, ਵਕਤ ਬਦਲਿਆ ਹੈ, ਪਰ ਮੇਰਾ ਖੁਦਾ ਨਹੀਂ ਬਦਲਿਆ, ਮੇਰਾ ਪਰਮੇਸ਼ਵਰ ਨਹੀਂ ਬਦਲਿਆ। ਜਿਸ ਤਰ੍ਹਾਂ ਮੈਂ ਆਪਣੇ ਘਰ ਵਿੱਚ ਜਾਂ ਕਿਸੇ ਵਿਸ਼ਵਾਸੀ ਦੇ ਘਰ ਵਿੱਚ ਮੈਂ ਚੈਨ ਦੀ ਨੀਂਦ ਮੈਂ ਸੌਂ ਜਾਂਦਾ ਸੀ, ਕਿਉਂਕਿ ਮੇਰਾ ਖੁਦਾ ਮੈਨੂੰ ਸੰਭਾਲਦਾ ਸੀਗਾ, ਮੇਰਾ ਪਰਮੇਸ਼ਰ ਮੇਰੇ ਸਾਥ ਹੁੰਦਾ ਸੀਗਾ। ਇਸੇ ਹੀ ਵਿਸ਼ਵਾਸ ਦੇ ਨਾਲ, ਇਸੇ ਹੀ ਸੰਤੁਸ਼ਟੀ ਦੇ ਨਾਲ ਮੈਂ ਜੇਲ੍ਹ 'ਚ ਵੀ ਸੌਂ ਸਕਦਾ ਹਾਂ, ਜੇਲ੍ਹ 'ਚ ਵੀ ਮੈਂ ਸੋ ਰਿਹਾ ਹਾਂ। ਕਿਉਂ? ਕਿਉਂਕਿ ਭਾਵੇਂ ਮੈਂ ਜੇਲ੍ਹ 'ਚ ਹਾਂ, ਪਰ ਹਾਲਾਤ ਔਰ ਜੋ ਮਾਹੌਲ ਆ, ਉਸ ਦੇ ਉੱਪਰ ਮੇਰੇ ਖੁਦਾ ਦਾ ਕੰਟਰੋਲ ਆ, ਮੇਰੇ ਪਰਮੇਸ਼ਰ ਦਾ ਨਿਯੰਤਰਣ ਆ। ਔਰ ਇਸ ਲਈ ਜਦੋਂ ਤੱਕ ਮੇਰਾ ਖੁਦਾ ਮੇਰੇ ਜੀਵਨ ਨੂੰ, ਮੇਰੇ ਜੀਵਨ ਦੇ ਹਾਲਾਤਾਂ ਨੂੰ ਆਪਣੇ ਕੰਟਰੋਲ, ਆਪਣੇ ਨਿਯੰਤਰਣ 'ਚ ਲੈ ਕੇ ਚਲਾ ਰਿਹਾ ਹੈ, ਤਾਂ ਮੈਨੂੰ ਡਰਨ ਦੀ, ਮੈਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਆ। ਇਸ ਲਈ ਪਤਰਸ ਸੋ ਰਿਹਾ ਹੈ, ਚੈਨ ਦੀ ਨੀਂਦ ਸੋ ਰਿਹਾ ਹੈ। ਇਸ ਲਈ ਪ੍ਰਭੂ ਦਾ ਦਾਸ ਜਿਸ ਤਰ੍ਹਾਂ ਲਿਖਦਾ ਆ ਦਾਊਦ ਨਬੀ, 3 ਜ਼ਬੂਰ ਉਸ ਦਾ 5 ਵਚਨ ਦੇ ਵਿੱਚ ਲਿਖਦਾ, ਮੈਂ ਲੰਮਾ ਪੈ ਗਿਆ ਤੇ ਸੌਂ ਗਿਆ, ਮੈਂ ਜਾਗ ਉੱਠਿਆ, ਕਿਉਂ ਜੋ ਯਹੋਵਾ ਮੈਨੂੰ ਸੰਭਾਲਦਾ ਹੈ। ਕਹਿੰਦਾ ਪਰਮੇਸ਼ਰ ਮੈਨੂੰ ਸੰਭਾਲਦਾ ਹੈ। ਔਰ ਦਾਊਦ ਜਦੋਂ 3 ਜ਼ਬੂਰ ਲਿਖ ਰਿਹਾ ਹੈ ਨਾ, ਜਦੋਂ ਉਹ ਆਪਣੇ ਸੌਣ ਦਾ ਜ਼ਿਕਰ ਕਰ ਰਿਹਾ, ਆਪਣੇ ਚੈਨ ਦੀ ਨੀਂਦ ਦਾ, ਆਪਣੇ ਵਿਸ਼ਵਾਸ ਵਾਲੀ ਉਹ ਨੀਂਦ ਦਾ ਜ਼ਿਕਰ ਕਰ ਰਿਹਾ ਆ, ਉਸ ਵਕਤ ਉਹ ਆਪਣੇ ਰਾਜ ਮਹਿਲ 'ਚ ਆਪਣੇ ਇੱਕ ਸ਼ਾਹੀ ਇੱਕ ਬਿਸਤਰ ਉੱਤੇ ਨਹੀਂ ਸੋ ਰਿਹਾ, ਬਲਕਿ ਉਸ ਸਮੇਂ ਦਾਊਦ ਕਿੱਥੇ ਆ? ਉਜਾੜਾਂ ਦੇ ਵਿੱਚ ਆ। ਦਾਊਦ ਆਪਣੇ ਬੇਟੇ ਅਬਸ਼ਲੋਮ ਦੇ ਅੱਗੋਂ ਭੱਜਿਆ ਹੋਇਆ ਆ, ਬਗਾਵਤ ਹੋ ਚੁੱਕੀ ਆ ਉਹਦੇ ਖਿਲਾਫ, ਔਰ ਉਹਦੇ ਆਸ-ਪਾਸ ਕਈ ਤਰ੍ਹਾਂ ਦੇ ਖਤਰੇ ਆ, ਜੰਗਲਾਂ 'ਚ ਆ, ਉਜਾੜਾਂ 'ਚ ਆ। ਪਰ ਉਸ ਦੇ ਬਾਵਜੂਦ ਵੀ ਕਹਿੰਦਾ, ਮੈਂ ਜਿੰਨਾ ਆਰਾਮ ਦੇ ਨਾਲ ਆਪਣੇ ਸ਼ਾਹੀ ਮਹਿਲ 'ਚ ਸੌਂਦਾ ਸੀ, ਓਨਾ ਹੀ ਆਰਾਮ ਦੇ ਨਾਲ ਮੈਂ ਉਜਾੜਾਂ 'ਚ ਵੀ ਸੌਂ ਜਾਊਂਗਾ, ਕਿਉਂਕਿ ਜਿਸ ਤਰ੍ਹਾਂ ਖੁਦਾ ਮੈਨੂੰ ਮੇਰੇ ਮਹਿਲ 'ਚ ਸੰਭਾਲਦਾ ਸੀ, ਉਸ ਤਰ੍ਹਾਂ ਹੀ ਉਹ ਪਰਮੇਸ਼ਰ ਇਹਨਾਂ ਉਜਾੜਾਂ 'ਚ ਵੀ ਮੈਨੂੰ ਸੰਭਾਲਣ ਦੀ ਸਾਮਰਥ ਰੱਖਦਾ ਆ। ਇਸ ਲਈ ਕਹਿੰਦਾ, ਜਦ ਮੈਂ ਲੰਮਾ ਪੈ ਗਿਆ, ਮੈਂ ਸੌਂ ਗਿਆ, ਮੈਂ ਜਾਗ ਉੱਠਿਆ ਕਿ ਜੋ ਯਹੋਵਾ ਮੈਨੂੰ ਸੰਭਾਲਦਾ ਹੈ। ਸੋ ਇਸ ਲਈ ਪਤਰਸ ਨੇ ਬੇੜੀ 'ਚ ਖੜ੍ਹੇ ਹੋ ਕੇ ਤਾਂ ਬੜੀ ਸਥਿਰਤਾ ਵਾਲੀ ਪ੍ਰਾਰਥਨਾ ਕੀਤੀ, ਪਰ ਪਾਣੀ 'ਚ ਗੋਤੇ ਖਾਂਦਿਆਂ ਉਹਦਾ ਚਿੱਲਾਉਣਾ ਉਹਦੀ ਜ਼ੁਬਾਨ 'ਤੇ ਆ ਗਿਆ, ਜੋ ਉਸ ਦੀ ਘਬਰਾਹਟ ਨੂੰ ਕੀ ਕਰ ਰਿਹਾ ਸੀਗਾ? ਦਿਖਾ ਰਿਹਾ ਸੀਗਾ। ਸੋ ਇਸ ਲਈ ਵਕਤ, ਹਾਲਾਤ ਜਦੋਂ ਬਦਲਦੇ ਆ, ਤਾਂ ਅਕਸਰ ਸਾਡੀ ਘਬਰਾਹਟ ਸਾਡੀਆਂ ਪ੍ਰਾਰਥਨਾਵਾਂ ਵਿੱਚ ਝਲਕਦੀ ਆ। ਪਰ ਅਗਰ ਅਸੀਂ ਪ੍ਰਾਰਥਨਾ ਦੇ ਵਿੱਚ, ਵਚਨ ਦੇ ਵਿੱਚ, ਖੁਦਾ ਦੇ ਨਾਲ ਜੋ ਸਾਡਾ ਸੰਬੰਧ ਆ, ਅਗਰ ਹਰ ਗੱਲ 'ਚ ਅਸੀਂ ਵਧਦੇ ਜਾਵਾਂਗੇ, ਤੋ ਅਸੀਂ ਹਰ ਵਕਤ, ਹਰ ਹਾਲਾਤ ਵਿੱਚ ਅਸੀਂ ਉਹ ਵਿਸ਼ਵਾਸ ਵਾਲੀ ਪ੍ਰਾਰਥਨਾ, ਉਹ ਦਲੇਰੀ ਵਾਲੀ ਪ੍ਰਾਰਥਨਾ, ਉਹ ਇੱਕ ਸੰਤੁਸ਼ਟੀ ਵਾਲੀ ਪ੍ਰਾਰਥਨਾ ਕਰਨਾ ਜੋ ਆ, ਅਸੀਂ ਸਿੱਖ ਜਾਵਾਂਗੇ। ਫਿਰ ਸਾਡੀ ਘਬਰਾਹਟ ਜਿਹੜੀ ਆ, ਉਹ ਕਦੀ ਵੀ ਸਾਡੇ ਚਿੱਲਾਉਣ ਦੇ ਵਿੱਚ ਨਹੀਂ ਬਦਲੇਗੀ, ਕਦੀ ਨਹੀਂ ਪ੍ਰਗਟ ਹੋਏਗੀ, ਬਲਕਿ ਸਾਡੀ ਪ੍ਰਾਰਥਨਾ ਦੇ ਵਿੱਚ ਸਿਰਫ ਸਾਡਾ ਵਿਸ਼ਵਾਸ ਪ੍ਰਗਟ ਹੋਏਗਾ, ਸਾਡੀ ਸੰਤੁਸ਼ਟੀ ਪ੍ਰਗਟ ਹੋਏਗੀ। ਔਰ ਇੱਥੇ ਅਸੀਂ ਅੱਗੇ ਵਧਦੇ ਹਾਂ, ਅਸੀਂ ਦੂਸਰਾ ਹਿੱਸਾ ਇਹਦਾ ਸਿੱਖਦੇ ਹਾਂ। ਅਗਰ ਤੁਸੀਂ ਨੋਟਸ ਬਣਾ ਰਹੇ ਹੋ ਤਾਂ ਇੱਥੇ ਤੁਸੀਂ ਇੱਕ ਬ੍ਰੇਕ ਤੁਸੀਂ ਲਗਾ ਕੇ ਤੁਸੀਂ ਦੂਸਰਾ ਹਿੱਸਾ ਤੁਸੀਂ ਲਿਖ ਸਕਦੇ ਹੋ, ਤਾਂ ਕਿ ਅਗਲੀ ਚੀਜ਼ ਜੋ ਅਸੀਂ ਇਹਦੇ ਵਿੱਚੋਂ ਸਿੱਖਣ ਜਾ ਰਹੇ ਹਾਂ, ਉਹ ਕੀ ਆ ਕਿ ਪਤਰਸ ਦੇਖੋ ਜਦੋਂ ਡੁੱਬਣ ਲੱਗਾ ਆ ਤੇ ਉਸ ਸਮੇਂ ਭਾਵੇਂ ਉਹਦੇ ਮਨ ਦੀ ਘਬਰਾਹਟ ਉਹਦੇ ਚਿੱਲਾਉਣ ਵਿੱਚ ਪ੍ਰਗਟ ਹੋਈ ਆ, ਪਰ ਇੱਥੇ ਇੱਕ ਚੀਜ਼ ਜੋ ਪਤਰਸ ਤੋਂ ਅਸੀਂ ਸਿੱਖ ਸਕਦੇ ਹਾਂ, ਉਹ ਕੀ ਆ ਕਿ ਪਤਰਸ ਨੂੰ ਪਤਾ ਸੀ ਕਿ ਇਸ ਸਮੇਂ ਮੈਂ ਕਿਹਨੂੰ ਪੁਕਾਰਨਾ ਆ ਬਚਾਓ ਵਾਸਤੇ, ਮੈਂ ਕਿਹਦੇ ਵੱਲ ਦੇਖਣਾ ਆ ਕਿ ਉਹ ਮੈਨੂੰ ਬਚਾਵੇ। ਕਿਉਂਕਿ ਪਤਰਸ ਦੇ ਸਾਹਮਣੇ ਸਿਰਫ ਪ੍ਰਭੂ ਯੀਸ਼ੂ ਮਸੀਹ ਹੀ ਨਹੀਂ ਸੀਗਾ, ਪਤਰਸ ਦੇ ਸਾਹਮਣੇ ਉਹ 11 ਚੇਲੇ ਵੀ ਸੀਗੇ ਜਿਨ੍ਹਾਂ ਦੇ ਕੋਲ ਇੱਕ ਬੇੜੀ ਸੀਗੀ। ਪਤਰਸ ਦੇ ਇੱਕ ਪਾਸੇ 11 ਚੇਲੇ ਆ ਜਿਨ੍ਹਾਂ ਦੇ ਕੋਲ ਬੇੜੀ ਆ ਔਰ ਜਿਹੜੇ ਅੱਛੇ ਮਾਹਰ ਆ ਬੇੜੀ ਚਲਾਉਣ ਦੇ ਵਿੱਚ, ਉਹਨਾਂ ਦੇ ਕੋਲ ਚੱਪੂ ਵੀ ਆ। ਦੂਸਰੀ ਸਾਈਡ ਤੇ ਆ ਪ੍ਰਭੂ ਯੀਸ਼ੂ ਮਸੀਹ, ਜਿਸ ਦੇ ਕੋਲ ਨਾ ਤਾਂ ਕੋਈ ਬੇੜੀ ਆ, ਨਾ ਕੋਈ ਚੱਪੂ ਆ, ਨਾ ਹੀ ਉਹਦੇ ਕੋਲ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਵੀ ਇੱਕ ਸਾਧਨ ਆ। ਪਰ ਪਤਰਸ ਜੋ ਆ, ਉਸ ਨੇ 11 ਚੇਲਿਆਂ ਨੂੰ ਪੁਕਾਰਨ ਦੀ ਬਜਾਏ ਉਸਨੇ ਇੱਕ ਪ੍ਰਭੂ ਯੀਸ਼ੂ ਮਸੀਹ ਨੂੰ ਪੁਕਾਰਨਾ ਜ਼ਿਆਦਾ ਉੱਤਮ ਜਾਣਿਆ, ਜ਼ਿਆਦਾ ਜ਼ਰੂਰੀ ਸਮਝਿਆ ਉਸਨੇ। ਕਿਉਂਕਿ ਅਕਸਰ ਕਈ ਵਾਰੀ ਕੀ ਹੁੰਦਾ ਆ, ਇੱਕ ਵਿਅਕਤੀ ਨੂੰ ਲੱਗਦਾ ਆ ਕਿ ਉਹ 11 ਜਾਣੇ ਆ ਤੇ ਉਹਨਾਂ ਕੋਲ ਬੇੜੀ ਵੀ ਆ, ਇਸ ਲਈ ਉਹਨਾਂ ਨੂੰ ਪੁਕਾਰਦਾ ਆ, ਚਲੋ ਪ੍ਰਭੂ ਨੇ ਤਾਂ ਮੈਨੂੰ ਇੱਕ ਵਾਰੀ ਚਲਾ ਦਿੱਤਾ ਸੀ ਪਾਣੀ ਤੇ, ਪਰ ਹੁਣ ਮੈਂ ਥੋੜ੍ਹੀ ਗਲਤੀ ਕਰ ਗਿਆ, ਮੈਂ ਤੂਫਾਨ ਵੱਲ ਦੇਖ ਲਿਆ, ਹੁਣ ਮੈਂ ਗੋਤੇ ਖਾ ਰਿਹਾ ਹਾਂ ਤੇ ਹੁਣ ਕਿਸੇ ਤਰੀਕੇ ਨਾਲ ਮੈਂ ਬੇੜੀ ਵਿੱਚ ਪਹੁੰਚ ਜਾਵਾਂ। ਤਾਂ ਉਹ ਇਹ ਵੀ ਸੋਚ ਸਕਦਾ ਸੀ ਕਿ ਚੱਲ ਮੈਂ ਚੇਲਿਆਂ ਨੂੰ ਕਹਿੰਦਾ ਆ ਕਿ ਜਲਦੀ ਤੋਂ ਜਲਦੀ ਬੇੜੀ ਮੇਰੇ ਤੱਕ ਲੈ ਕੇ ਆਓ, ਜਲਦੀ ਤੋਂ ਜਲਦੀ ਚੱਪੂ ਚਲਾ ਚਲਾ ਕੇ। ਉਹ ਬੇੜੀ ਵੱਲ ਵੀ ਦੇਖ ਸਕਦਾ ਸੀਗਾ, 11 ਚੇਲਿਆਂ ਵੱਲ ਦੇਖ ਸਕਦਾ ਸੀਗਾ। ਪਰ ਪਤਰਸ ਨੇ ਆਪਣਾ ਉਸ ਵਿਸ਼ਵਾਸ ਨੂੰ ਜੋ ਆ ਪੇਸ਼ ਕੀਤਾ, ਪ੍ਰਗਟ ਕੀਤਾ ਕਿ 11 ਨੂੰ ਦੇਖ ਕੇ ਮਦਦ ਲਈ ਪੁਕਾਰਨ ਤੋਂ ਕਿਤੇ ਜ਼ਿਆਦਾ ਉੱਤਮ ਆ ਇੱਕ ਪ੍ਰਭੂ ਯੀਸ਼ੂ ਮਸੀਹ ਨੂੰ ਮਦਦ ਲਈ ਪੁਕਾਰਨਾ। ਉਸ ਇੱਕ ਯੀਸ਼ੂ ਮਸੀਹ ਦੇ ਉੱਤੇ ਭਰੋਸਾ ਰੱਖਣਾ ਇਹਨਾਂ 11 ਤੇ ਭਰੋਸਾ ਰੱਖਣ ਨਾਲੋਂ ਕਿਤੇ ਜ਼ਿਆਦਾ ਉੱਤਮ ਆ। ਇਹ ਇੱਕ ਪ੍ਰਭੂ ਯੀਸ਼ੂ ਮਸੀਹ ਜੋ ਸਹਾਰਾ ਇਸ ਸਮੇਂ ਮੈਨੂੰ ਦੇ ਸਕਦਾ ਆ, ਉਹ ਸਹਾਰਾ ਇਹ 11 ਜਾਣੇ ਮਿਲ ਕੇ ਵੀ ਮੈਨੂੰ ਨਹੀਂ ਦੇ ਸਕਦੇ। ਇਸ ਲਈ ਅਜਿਹੇ ਹਾਲਾਤਾਂ ਵਿੱਚ ਜਦੋਂ ਗੋਤੇ ਖਾ ਰਿਹਾ ਆ ਪਤਰਸ, ਜਿਸ ਸਮੇਂ ਉਹ ਡੁੱਬਣ ਦੀ ਕਗਾਰ ਤੇ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਆ, ਉਸ ਸਮੇਂ ਉਹਨੇ ਚੇਲਿਆਂ ਨੂੰ ਦੇਖ ਕੇ ਚੇਲਿਆਂ ਨੂੰ ਨਹੀਂ ਪੁਕਾਰਿਆ ਕਿ ਮੈਨੂੰ ਬਚਾਓ, ਬਲਕਿ ਉਹਨੇ ਪ੍ਰਭੂ ਯੀਸ਼ੂ ਮਸੀਹ ਨੂੰ ਦੇਖਿਆ ਔਰ ਕਿਹਾ, "ਹੇ ਪ੍ਰਭੂ, ਮੈਨੂੰ ਬਚਾ ਲੈ।" ਇਸ ਕਰਕੇ ਅੱਜ ਇਹ ਚੀਜ਼ ਸਾਡੇ ਵਾਸਤੇ ਇੱਕ ਬਹੁਤ ਵੱਡਾ ਲੈਸਨ ਆ, ਬੜਾ ਵੱਡਾ ਸਬਕ ਹੈ ਸਾਡੇ ਵਾਸਤੇ ਕਿ ਆਪਣੀ ਜ਼ਿੰਦਗੀ ਦੇ ਅਜਿਹੇ ਹਾਲਾਤ, ਅਜਿਹੇ ਮਾਹੌਲ 'ਚ ਜਦੋਂ ਕਈ ਵਾਰ ਅਸੀਂ ਆਪਣੇ ਆਪ ਨੂੰ ਬੜੀਆਂ ਵੱਡੀਆਂ ਮੁਸ਼ਕਲਾਂ ਨਾਲ ਘਿਰਿਆ ਹੋਇਆ ਦੇਖਦੇ ਹਾਂ, ਉਸ ਸਮੇਂ ਬਹੁਤ ਸਾਰੇ ਵਿਸ਼ਵਾਸੀ ਜਿਹੜੇ ਆ, ਉਹ ਪ੍ਰਭੂ ਯੀਸ਼ੂ ਮਸੀਹ ਨੂੰ ਪੁਕਾਰਨ ਦੀ ਬਜਾਏ ਉਹ ਸੰਸਾਰ ਨੂੰ ਪੁਕਾਰਨਾ ਸ਼ੁਰੂ ਕਰ ਦਿੰਦੇ ਆ। ਉਹ ਮਨੁੱਖਾਂ ਦੀ ਔਰ ਦੇਖਣਾ ਸ਼ੁਰੂ ਕਰ ਦਿੰਦੇ ਆ। ਉਹਨਾਂ ਨੂੰ ਲੱਗਦਾ ਕਿ ਇਹ ਮਨੁੱਖ ਜ਼ਰੂਰ ਮੈਨੂੰ ਮੇਰੇ ਸੰਕਟ ਦੀ ਘੜੀ ਚੋਂ ਕੱਢ ਸਕਦੇ ਆ, ਇਸ ਲਈ ਉਹ ਖੁਦਾ ਨੂੰ ਭੁੱਲ ਜਾਂਦੇ ਆ ਔਰ ਮਨੁੱਖਾਂ ਦੀ ਯੋਗਤਾ ਔਰ ਮਨੁੱਖਾਂ ਦੀ ਕਾਬਲੀਅਤ ਦੇ ਉੱਤੇ ਉਹ ਹੱਦ ਤੋਂ ਜ਼ਿਆਦਾ ਭਰੋਸਾ ਕਰਨਾ ਸ਼ੁਰੂ ਕਰ ਦਿੰਦੇ ਆ। ਜਿਸ ਪ੍ਰਕਾਰ ਪ੍ਰਭੂ ਦੇ ਵਚਨ 'ਚ ਲਿਖਿਆ, ਅਯੂਬ ਦੀ ਕਿਤਾਬ ਉਸ ਦਾ 35 ਅਧਿਆਇ ਉਸ ਦੇ 10 ਵਚਨ 'ਚ ਲਿਖਿਆ, 9 ਔਰ 10 ਵਚਨ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਲਿਖਿਆ, ਬਹੁਤੇ ਦਾਬਿਆਂ ਦੇ ਕਾਰਨ ਉਹ ਚਿੱਲਾਉਂਦੇ ਹਨ, ਜਰਵਾਣਿਆਂ ਦੀ ਭੁਜਾ ਦੇ ਕਾਰਨ ਉਹ ਦੁਹਾਈ ਦਿੰਦੇ ਹਨ। ਔਰ 10 ਵਚਨ 'ਚ ਲਿਖਿਆ, ਪਰ ਕੋਈ ਨਹੀਂ ਕਹਿੰਦਾ, ਪਰਮੇਸ਼ਰ ਮੇਰਾ ਕਰਤਾਰ ਕਿੱਥੇ ਹੈ, ਜਿਹੜਾ ਰਾਤ ਨੂੰ ਬਿਹਾਗ ਦਾ ਰਾਗ ਬਖਸ਼ਦਾ ਹੈ। ਇਸ ਲਈ ਇਸ ਜਗ੍ਹਾ ਤੇ ਲਿਖਿਆ ਕਿ ਕਿੰਨੇ ਵਿਸ਼ਵਾਸੀ ਲੋਕ ਵੀ, ਕਿੰਨੇ ਐਸੇ ਲੋਕ ਜਿਹੜੇ ਆ, ਉਹ ਕੀ ਕਰਦੇ ਆ? ਬੜਾ ਚਿੱਲਾਉਂਦੇ ਆ, ਬੜਾ ਕੁਰਲਾਉਂਦੇ ਆ, ਪਰ ਕੋਈ ਨਹੀਂ ਕਹਿੰਦਾ ਕਿ ਮੇਰਾ ਯਹੋਵਾ, ਮੇਰਾ ਪਰਮੇਸ਼ਰ, ਮੇਰਾ ਕਰਤਾਰ ਕਿੱਥੇ ਆ? ਕੋਈ ਨਹੀਂ ਕਹਿੰਦਾ। ਔਰ ਯਿਰਮੀਆ 17 ਅਧਿਆਇ ਉਸ ਦੇ 5 ਵਚਨ 'ਚ ਪਰਮੇਸ਼ਰ ਬੋਲਦਾ ਆ ਕਿ ਸਰਾਪ ਉਸ ਮਰਦ ਉੱਤੇ ਜਿਹੜਾ ਆਦਮੀ ਦਾ ਭਰੋਸਾ ਕਰਦਾ ਹੈ ਅਤੇ ਬਸ਼ਰ ਨੂੰ ਆਪਣੀ ਬਾਂਹ ਬਣਾਉਂਦਾ ਹੈ, ਜਿਹਦਾ ਦਿਲ ਯਹੋਵਾ ਵੱਲੋਂ ਫਿਰ ਜਾਂਦਾ ਹੈ। ਇਸ ਜਗ੍ਹਾ ਤੇ ਪਰਮੇਸ਼ਰ ਕਹਿ ਰਿਹਾ ਕਿ ਜਿਹੜਾ ਵਿਅਕਤੀ ਯਹੋਵਾ ਪਰਮੇਸ਼ਰ ਨੂੰ ਆਪਣੀ ਬਾਂਹ ਫੜਾਉਣ ਦੀ ਬਜਾਏ, ਆਪਣੀ ਬਾਂਹ ਬਣਾਉਣ ਦੀ ਬਜਾਏ, ਜਿਹੜਾ ਮਨੁੱਖ ਦੇ ਉੱਤੇ ਭਰੋਸਾ ਕਰਦਾ ਆ ਔਰ ਪਰਮੇਸ਼ਰ ਨੂੰ ਪਿੱਠ ਦਿਖਾ ਕੇ ਉਹ ਜਦੋਂ ਖੁਦਾ ਤੋਂ ਮੂੰਹ ਫੇਰ ਕੇ ਜਦੋਂ ਇੱਕ ਮਨੁੱਖ ਦੇ ਉੱਤੇ ਜ਼ਿਆਦਾ ਭਰੋਸਾ ਕਰਦਾ ਹੈ, ਤਾਂ ਲਿਖਿਆ ਸ਼ਰਾਪ ਆ ਫਿਰ ਉਸ ਮਰਦ ਉੱਤੇ। ਸੋ ਪਤਰਸ ਨੇ ਇਸ ਜਗ੍ਹਾ ਦੇ ਉੱਤੇ ਜੋ ਆ ਮਨੁੱਖ ਉੱਤੇ ਭਰੋਸਾ ਨਹੀਂ ਕੀਤਾ, ਉਹਨੇ 11 ਚੇਲਿਆਂ ਨੂੰ ਨਹੀਂ ਪੁਕਾਰਨਾ ਸ਼ੁਰੂ ਕਰ ਦਿੱਤਾ, ਬਲਕਿ ਉਹਨੇ ਪ੍ਰਭੂ ਯੀਸ਼ੂ ਮਸੀਹ ਨੂੰ ਪੁਕਾਰਿਆ। ਉਹਨੇ ਕਿਹਾ, ਹੇ ਪ੍ਰਭੂ, ਮੈਨੂੰ ਬਚਾ ਲੈ। ਕਿਉਂ? ਕਿਉਂਕਿ ਪਤਰਸ ਜਾਣਦਾ ਸੀ ਕਿ ਯੀਸ਼ੂ ਮਸੀਹ ਜੇ ਮੈਨੂੰ ਪਾਣੀਆਂ ਦੇ ਉੱਤੇ ਚਲਾਉਣ ਦੀ ਸਾਮਰਥ ਰੱਖਦਾ ਆ, ਤੇ ਉਹ ਮੈਨੂੰ ਡੁੱਬਦੇ ਹੋਏ ਨੂੰ ਬਚਾਉਣ ਦੀ ਵੀ ਸਾਮਰਥ ਰੱਖਦਾ ਆ। ਜਿਸ ਪ੍ਰਕਾਰ ਪ੍ਰਭੂ ਦਾ ਦਾਸ 121 ਨੰਬਰ ਜ਼ਬੂਰ ਦੇ ਵਿੱਚ ਜੋ ਆ ਲਿਖਦਾ ਆ ਇੱਕ ਆਇਤ ਵਿੱਚ, ਮੈਂ ਆਪਣੀਆਂ ਅੱਖਾਂ ਪਹਾੜਾਂ ਵੱਲ ਚੁੱਕਾਂਗਾ, ਮੇਰੀ ਸਹਾਇਤਾ ਕਿੱਥੋਂ ਆਵੇਗੀ? ਇੱਕ ਸਵਾਲ ਉਹ ਖੜ੍ਹਾ ਕਰਦਾ ਹੈ ਕਿ ਜੇ ਮੈਨੂੰ ਸਹਾਇਤਾ ਦੀ ਜ਼ਰੂਰਤ ਆ ਤੇ ਫਿਰ ਮੇਰੀ ਸਹਾਇਤਾ ਕਿੱਥੋਂ ਆਏਗੀ? ਔਰ 2 ਆਇਤ ਵਿੱਚ ਫਿਰ ਪ੍ਰਭੂ ਦਾ ਦਾਸ ਉੱਤਰ ਵੀ ਲਿਖਦਾ ਆ, ਉਹ ਜਵਾਬ ਦਿੰਦਾ ਆ ਇਸ ਸਵਾਲ ਦਾ ਕਿ ਮੇਰੀ ਸਹਾਇਤਾ ਯਹੋਵਾ ਤੋਂ ਹੈ, ਜੋ ਆਕਾਸ਼ ਤੇ ਧਰਤੀ ਦਾ ਕਰਤਾ ਹੈ। 3 ਵਚਨ 'ਚ ਲਿਖਿਆ, ਉਹ ਤੇਰੇ ਪੈਰ ਨੂੰ ਡੋਲਣ ਨਾ ਦੇਵੇਗਾ, ਤੇਰਾ ਰਾਖਾ ਨਾ ਉਂਘਲਾਵੇਗਾ।
ਸੋ ਇਹ ਜੋ ਜ਼ਬੂਰ ਆ, ਇਹ ਸਾਨੂੰ ਕੀ ਦੱਸਦਾ ਆ ਕਿ ਜਦੋਂ ਵੀ ਤੁਹਾਨੂੰ ਸਹਾਇਤਾ ਦੀ ਜ਼ਰੂਰਤ ਆ, ਜਦੋਂ ਵੀ ਤੁਹਾਡਾ ਪੈਰ ਡੋਲਦਾ ਆ, ਤਾਂ ਉਸ ਸਮੇਂ ਤੁਸੀਂ ਕਿਸੇ ਦੂਸਰੇ ਵੱਲ ਤੁਹਾਨੂੰ ਦੇਖਣ ਦੀ ਜ਼ਰੂਰਤ ਨਹੀਂ ਆ, ਕਿਸੇ ਮਨੁੱਖ ਵੱਲ ਦੇਖਣ ਦੀ ਜ਼ਰੂਰਤ ਨਹੀਂ। ਤੁਹਾਨੂੰ ਸਿਰਫ ਔਰ ਸਿਰਫ ਜ਼ਰੂਰਤ ਆ ਉਸ ਯਹੋਵਾ ਪਰਮੇਸ਼ਵਰ ਦੀ ਔਰ ਦੇਖਣ ਦੀ ਤੁਹਾਨੂੰ ਜ਼ਰੂਰਤ ਆ, ਕਿਉਂਕਿ ਜਿਹੜੀ ਸਹਾਇਤਾ ਉਹ ਸਵਰਗ ਤੋਂ ਨਿਕਲਦੀ ਆ, ਉਸ ਦੇ ਸਮਾਨ ਕੋਈ ਦੂਸਰੀ ਸਹਾਇਤਾ ਕਿਸੇ ਮਨੁੱਖ ਵੱਲੋਂ ਨਹੀਂ ਨਿਕਲ ਸਕਦੀ। ਜੋ ਸਵਰਗ ਦਾ ਪਰਮੇਸ਼ਵਰ ਜਿਹੜੀ ਸਾਮਰਥ ਨਾਲ ਸਾਨੂੰ ਸੰਭਾਲਣਾ ਜਾਣਦਾ ਆ, ਉਸ ਦੇ ਸਮਾਨ ਕੋਈ ਦੂਸਰਾ ਨਹੀਂ ਜੋ ਉਸ ਸਾਮਰਥੀ ਬਾਂਹ ਦੇ ਨਾਲ ਸਾਨੂੰ ਸੰਭਾਲ ਸਕੇ, ਜਿਹੜੀ ਸਾਮਰਥੀ ਬਾਂਹ ਦੇ ਨਾਲ ਉਹ ਯਹੋਵਾ ਪਰਮੇਸ਼ਵਰ ਸਾਨੂੰ ਸੰਭਾਲਣ ਦੇ ਲਈ ਅੱਗੇ ਹੁੰਦਾ ਆ। ਜਿਸ ਸਮੇਂ ਪ੍ਰਭੂ ਯੀਸ਼ੂ ਮਸੀਹ ਅੱਗੇ ਆਇਆ, ਪਤਰਸ ਦੀ ਬਾਂਹ ਫੜੀ, ਤਾਂ ਉਸ ਸਮੇਂ ਕੋਈ ਮਹੱਤਵ ਨਹੀਂ ਇਸ ਗੱਲ ਦਾ ਫਿਰ ਰਹਿ ਜਾਂਦਾ ਕਿ ਪਾਣੀ ਕਿੰਨੇ ਡੂੰਘੇ ਆ ਜਿਹੜੇ ਪਤਰਸ ਨੂੰ ਡੁਬਾ ਰਹੇ ਆ। ਫਿਰ ਇਸ ਗੱਲ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ ਕਿ ਜਿਹੜੀਆਂ ਲਹਿਰਾਂ ਪਾਣੀ ਜਿਹੜੇ ਪਤਰਸ ਨੂੰ ਡੁਬੋ ਰਹੇ ਆ, ਉਹ ਕਿੰਨੇ ਡਾਢੇ ਆ। ਜਦੋਂ ਯਹੋਵਾ ਪਰਮੇਸ਼ਰ ਦੀ ਉਹ ਭੁਜਾ, ਉਹ ਸਾਮਰਥ ਵਾਲੀ ਭੁਜਾ ਸਾਨੂੰ ਬਚਾਉਣ ਲਈ ਸਾਡੇ ਜੀਵਨ 'ਚ ਪ੍ਰਗਟ ਹੁੰਦੀ ਆ, ਫਿਰ ਵਿਰੋਧੀਆਂ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ। ਉਹ ਕਿੰਨੇ ਤਕੜੇ ਆ, ਕਿੰਨੇ ਖਤਰਨਾਕ ਆ, ਉਹ ਕਿੰਨੇ ਜ਼ਿਆਦੇ ਆ, ਉਹ ਹਾਲਾਤ ਕਿੰਨੇ ਭਿਆਨਕ ਆ, ਇਹਨਾਂ ਗੱਲਾਂ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ ਜਦੋਂ ਉਹ ਯਹੋਵਾ ਪਰਮੇਸ਼ਰ ਦੀ ਉਹ ਸਾਮਰਥ ਵਾਲੀ ਭੁਜਾ ਸਾਨੂੰ ਬਚਾਉਣ ਲਈ ਸਾਡੇ ਜੀਵਨ 'ਚ ਪ੍ਰਗਟ ਹੋ ਜਾਂਦੀ ਹੈ। ਇਸ ਲਈ ਪ੍ਰਭੂ ਦਾ ਦਾਸ ਲਿਖਦਾ, ਮੇਰੀ ਸਹਾਇਤਾ ਕਿੱਥੋਂ ਆਏਗੀ? ਯਹੋਵਾ ਤੋਂ ਆਏਗੀ। ਕਿਹੜੇ ਵਿਅਕਤੀ ਦੇ ਲਈ ਸਵਰਗ ਤੋਂ ਸਹਾਇਤਾ ਨਿਕਲਦੀ ਆ? ਜਿਹੜਾ ਆਪਣੀ ਸਹਾਇਤਾ ਲਈ ਉਸ ਯਹੋਵਾ ਪਰਮੇਸ਼ਵਰ ਦੀ ਔਰ ਦੇਖਦਾ, ਜਿਹੜਾ ਪਤਰਸ ਦੀ ਤਰ੍ਹਾਂ ਪੁਕਾਰਦਾ, ਹੇ ਪ੍ਰਭੂ, ਮੈਨੂੰ ਬਚਾ ਲੈ। ਕਿਹੜਾ ਵਿਅਕਤੀ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਜਾਣਦਾ ਆ ਕਿ ਮੇਰੇ ਹਾਲਾਤ ਚਾਹੇ ਵਿਗੜ ਗਏ ਆ, ਚਾਹੇ ਮੈਂ ਗੋਤੇ ਖਾਣ ਦੀ ਉਸ ਵਕਤ ਹਾਲਾਤਾਂ 'ਚ ਆ ਗਿਆ ਆ, ਨੌਬਤ ਆ ਗਈ ਆ ਗੋਤੇ ਖਾਣ ਦੀ, ਚਾਹੇ ਵਜ੍ਹਾ ਕੋਈ ਵੀ ਪਿੱਛੇ ਰਹੀ ਆ, ਪਰ ਸਭ ਤੋਂ ਵੱਡੀ ਚੀਜ਼ ਕੀ ਆ ਕਿ ਮੈਂ ਇਹਨਾਂ ਹਾਲਾਤਾਂ ਵਿੱਚ, ਇਸ ਗੋਤੇ ਖਾਣ ਵਾਲੇ ਹਾਲਾਤਾਂ 'ਚ ਮੈਂ ਉਸੇ ਨੂੰ ਪੁਕਾਰੂੰਗਾ ਜਿਹੜਾ ਪਰਮੇਸ਼ਰ ਮੈਨੂੰ ਵਾਪਸ ਇਹਨਾਂ ਪਾਣੀਆਂ ਦੇ ਉੱਤੇ ਫੇਰ ਚਲਾਉਣ ਦੀ ਸਮਰੱਥ ਰੱਖਦਾ ਹੈ। ਮੈਂ ਇਹਨਾਂ ਮਨੁੱਖਾਂ ਨੂੰ ਨਹੀਂ ਪੁਕਾਰੂੰਗਾ, ਚਾਹੇ ਉਹਨਾਂ ਕੋਲ ਬੇੜੀ ਆ, ਚਾਹੇ ਉਹ ਜ਼ਿਆਦਾ ਆ, ਨਹੀਂ, ਮੈਂ ਖੁਦਾ ਨੂੰ ਪੁਕਾਰੂੰਗਾ, ਮੈਂ ਪ੍ਰਭੂ ਯੀਸ਼ੂ ਮਸੀਹ ਨੂੰ ਪੁਕਾਰੂੰਗਾ। ਇਸ ਕਰਕੇ ਆਪਣੇ ਹਾਲਾਤਾਂ ਨੂੰ ਨਾ ਦੇਖੋ ਕਿ ਉਹ ਕਿੰਨੇ ਵਿਗੜ ਚੁੱਕੇ ਆ, ਬਲਕਿ ਉਹ ਵਿਗੜੇ ਹਾਲਾਤਾਂ ਵਿੱਚ ਤੁਸੀਂ ਖੁਦਾ ਨੂੰ ਦੇਖੋ, ਪ੍ਰਭੂ ਯੀਸ਼ੂ ਮਸੀਹ ਨੂੰ ਦੇਖੋ ਕਿ ਜਦੋਂ ਉਹ ਬਚਾਉਣ ਲਈ ਅੱਗੇ ਆਉਂਦਾ ਹੈ, ਫਿਰ ਹਾਲਾਤ ਜਿਹੜੇ ਆ ਉਹ ਕੋਈ ਮਾਇਨੇ ਨਹੀਂ ਰੱਖਦੇ। ਇਸ ਲਈ ਪਤਰਸ ਨੇ ਬਹੁਤ ਅੱਛਾ ਐਗਜ਼ਾਮਪਲ ਸਾਡੇ ਲਈ ਸੈੱਟ ਕੀਤਾ ਹੈ ਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ, ਫਿਰ ਇੱਕ ਹੀ ਪੁਕਾਰ ਤੁਹਾਡੇ ਅੰਦਰੋਂ ਨਿਕਲਣੀ, ਹੇ ਪ੍ਰਭੂ, ਮੈਨੂੰ ਬਚਾ ਲੈ।
ਉਸ ਵਕਤ ਕਿਸੇ ਮਨੁੱਖ ਨੂੰ ਨਾ ਕਹੋ ਮੈਨੂੰ ਬਚਾ ਲੈ। ਉਸ ਵਕਤ ਖੁਦਾ ਤੋਂ ਮੂੰਹ ਫੇਰ ਕੇ ਕਿਸੇ ਦੇਵੀ ਦੇਵਤੇ ਨੂੰ ਨਾ ਕਹੋ ਕਿ ਮੈਨੂੰ ਬਚਾ ਲੈ, ਕਿਸੇ ਪੱਥਰ ਦੀ ਮੂਰਤੀ ਨੂੰ ਨਾ ਕਹੋ ਮੈਨੂੰ ਬਚਾ ਲੈ, ਕਿਸੇ ਬਾਬਿਆਂ ਸਿਆਣਿਆਂ ਦੇ ਅੱਗੇ ਜਾ ਕੇ ਹੱਥ ਅੱਡ ਕੇ ਨਾ ਬੈਠ ਜਾਓ ਕਿ ਸਾਨੂੰ ਬਚਾ ਲੈ, ਬਲਕਿ ਉਸ ਖੁਦਾ ਨੂੰ ਕਹੋ, ਉਸ ਯਹੋਵਾ ਪਰਮੇਸ਼ਰ ਨੂੰ ਕਹੋ ਮੈਨੂੰ ਬਚਾ ਲੈ, ਜਿਹੜਾ ਆਕਾਸ਼ ਔਰ ਪ੍ਰਿਥਵੀ ਦਾ ਰਚਣ ਵਾਲਾ, ਜੋ ਸਾਡਾ ਸਿਰਜਣਹਾਰ ਪਰਮੇਸ਼ਰ ਆ। ਕਿਉਂ? ਕਿਉਂਕਿ ਜਿਹੜਾ ਬਚਾਓ ਉਸ ਯਹੋਵਾ ਵੱਲੋਂ ਨਿਕਲਦਾ ਆ, ਉਸ ਦੇ ਸਮਾਨ ਕੋਈ ਦੂਸਰਾ ਬਚਾਓ ਕਿਸੇ ਮਨੁੱਖ ਤੋਂ, ਕਿਸੇ ਪੱਥਰ ਦੀ ਮੂਰਤੀ ਤੋਂ, ਕਿਸੇ ਵੀ ਜਗ੍ਹਾ ਤੋਂ ਨਹੀਂ ਨਿਕਲ ਸਕਦਾ। ਸੋ ਇਸ ਜਗ੍ਹਾ ਦੇ ਉੱਤੇ ਜੋ ਅਸੀਂ ਦੇਖਿਆ ਕਿ ਕਿਸ ਪ੍ਰਕਾਰ ਪਤਰਸ ਸਭ ਤੋਂ ਪਹਿਲਾਂ ਗੋਤੇ ਖਾਣ ਲੱਗਾ ਔਰ ਉਸ ਤੋਂ ਬਾਅਦ ਜੋ ਉਹਨੇ ਪੁਕਾਰਿਆ। ਸੋ ਇਸ ਲਈ ਸਵਾਲ ਇਹ ਨਹੀਂ ਕਿ ਪਤਰਸ ਨੇ ਚਿੱਲਾ ਕੇ ਪੁਕਾਰਿਆ, ਸਵਾਲ ਇਹ ਹੈ ਕਿ ਉਸਨੇ ਕਿਹਨੂੰ ਪੁਕਾਰਿਆ। ਉਹਨੇ ਪ੍ਰਭੂ ਨੂੰ ਪੁਕਾਰਿਆ। ਇਸ ਲਈ ਬਹੁਤ ਸਾਰੇ ਵਿਅਕਤੀ ਜਿਹੜੇ ਪੁਕਾਰਦੇ ਤਾਂ ਜ਼ਰੂਰ ਹੈ ਮੁਸ਼ਕਿਲ ਸਮੇਂ 'ਚ, ਪਰ ਉਹ ਪੁਕਾਰਦੇ ਕਈ ਵਾਰੀ ਗਲਤ ਵਿਅਕਤੀ ਨੂੰ ਆ, ਕਈ ਵਾਰੀ ਗਲਤ ਜਗ੍ਹਾ ਦੇ ਉੱਤੇ ਜਾ ਕੇ ਪੁਕਾਰਦੇ ਆ। ਇਸ ਲਈ ਉਹ ਪਰਮੇਸ਼ਰ ਦਾ ਵਚਨ ਦੱਸਦਾ ਆ ਕਿ ਮੇਰਾ ਹੱਥ ਛੋਟਾ ਨਹੀਂ ਆ। ਉਹ ਪਰਮੇਸ਼ਰ ਕਹਿ ਰਿਹਾ, ਮੇਰਾ ਹੱਥ ਛੋਟਾ ਨਹੀਂ ਜੋ ਤੁਹਾਨੂੰ ਬਚਾ ਨਾ ਸਕੇ, ਮੇਰੇ ਕੰਨ ਭਾਰੀ ਨਹੀਂ ਜੋ ਤੁਹਾਡੀ ਦੁਹਾਈ ਨੂੰ ਸੁਣ ਨਾ ਸਕਣ। ਉਹ ਪਰਮੇਸ਼ਰ ਦਾ ਹੱਥ ਕਦੀ ਛੋਟਾ ਨਹੀਂ ਹੋ ਜਾਂਦਾ। ਸੋ ਇਸ ਲਈ ਪ੍ਰਭੂ ਦਾ ਦਾਸ ਲਿਖਦਾ ਹੈ, 118 ਜ਼ਬੂਰ ਉਸ ਦਾ 13 ਵਚਨ 'ਚ ਲਿਖਿਆ, ਤੈਂ ਮੈਨੂੰ ਡੇਗਣ ਲਈ ਵੱਡਾ ਧੱਕਾ ਦਿੱਤਾ, ਪਰ ਯਹੋਵਾ ਨੇ ਮੇਰੀ ਸਹਾਇਤਾ ਕੀਤੀ। ਸੋ ਜਦੋਂ ਸਹਾਇਤਾ ਯਹੋਵਾ ਤੋਂ ਨਿਕਲਦੀ ਆ, ਜਦੋਂ ਸੰਭਾਲਣ ਵਾਲਾ ਯਹੋਵਾ ਆ, ਫਿਰ ਇਸ ਗੱਲ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਕਿ ਸੁੱਟਣ ਵਾਲਾ ਕੌਣ ਆ, ਡੇਗਣ ਵਾਲਾ ਕੌਣ ਆ, ਉਹ ਕਿੰਨਾ ਸ਼ਕਤੀਸ਼ਾਲੀ ਆ, ਉਹ ਕਿੰਨਾ ਤਾਕਤਵਰ ਆ, ਉਹ ਕੌਣ ਆ। ਇਸ ਗੱਲ ਦਾ ਕੋਈ ਮਹੱਤਵ ਨਹੀਂ, ਇਹ ਗੱਲ ਕੋਈ ਮਾਇਨੇ ਨਹੀਂ ਰੱਖਦੀ ਜੇ ਸੰਭਾਲਣ ਵਾਲਾ ਪਰਮੇਸ਼ਰ ਆ, ਜੇ ਸਹਾਇਤਾ ਯਹੋਵਾ ਤੋਂ ਨਿਕਲਦੀ ਆ। ਸੋ ਇਸ ਲਈ ਪ੍ਰਭੂ ਦਾ ਦਾਸ ਲਿਖਦਾ ਕਿ ਤੂੰ ਮੈਨੂੰ ਡੇਗਣ ਲਈ ਵੱਡਾ ਧੱਕਾ ਦਿੱਤਾ, ਪਰ ਯਹੋਵਾ ਨੇ ਮੇਰੀ ਸਹਾਇਤਾ ਕੀਤੀ। ਸੋ ਇਸ ਜਗ੍ਹਾ ਤੇ ਤੂਫਾਨ ਨੇ ਚਾਹੇ ਕਿੰਨਾ ਵੀ ਵੱਡਾ ਧੱਕਾ ਦਿੱਤਾ, ਚਾਹੇ ਲਹਿਰਾਂ ਨੇ ਕਿੰਨਾ ਜ਼ੋਰ ਮਾਰਿਆ, ਚਾਹੇ ਕਿਸ ਤਰ੍ਹਾਂ ਵੀ ਪਤਰਸ ਜੋ ਆ ਗੋਤੇ ਖਾਣ ਲੱਗਾ, ਪਰ ਉਹਦੀ ਸਹਾਇਤਾ ਹੁਣ ਨਿਕਲੇਗੀ ਪਰਮੇਸ਼ਰ ਤੋਂ, ਸਵਰਗ ਤੋਂ। ਪ੍ਰਭੂ ਯੀਸ਼ੂ ਮਸੀਹ ਜੋ ਕੀ ਕਰੇਗਾ, ਉਹਨੂੰ ਸੰਭਾਲੇਗਾ, ਕਿਉਂਕਿ ਉਹਨੇ ਪੁਕਾਰਿਆ, ਹੇ ਪ੍ਰਭੂ, ਮੈਨੂੰ ਬਚਾ ਲੈ। ਇਸ ਕਰਕੇ ਜਿਹੜਾ ਵਿਅਕਤੀ ਆਪਣੀ ਹਰ ਮੁਸ਼ਕਿਲ ਘੜੀ 'ਚ ਸਿਰਫ ਪ੍ਰਭੂ ਨੂੰ ਹੀ ਬਚਾਉਣ ਦਾ ਸੱਦਾ ਦਿੰਦਾ ਹੈ, ਕਿ ਪ੍ਰਭੂ ਨੂੰ ਹੀ ਪੁਕਾਰਨਾ ਜਾਣਦਾ ਹੈ, ਉਹ ਵਿਅਕਤੀ ਨੂੰ ਫਿਰ ਕੋਈ ਦੁਨੀਆ ਦੀ ਤਾਕਤ ਜਿਹੜੀ ਉਹ ਡੁਬੋ ਨਹੀਂ ਸਕਦੀ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਆਮੀਨ।